Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib Ji ਦੇ ਅੰਗ 410 ਤੋਂ ਲੈ ਕੇ 412 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। Waheguru Ji. ਆਸਾ ਵਰੀ ਮਹੱਲਾ ਪੰਜਵਾਂ, ਇੱਕ ਤੁਕਾ। ਓਏ ਪਰਦੇਸੀ ਹਾਂ, ਸੁਨਤ ਸੰਦੇਸਿਆ ਹਾਂ। ਰਹਾਉ। ਓਏ ਪਰਦੇਸੀਆ ਹਾਂ, ਸੁਨਤ ਸੰਦੇਸਿਆ ਹਾਂ। ਰਹਾਉ। ਹਾਂਜੀ ਸੰਗਤ ਜੀ, ਇੱਕ ਤੁਕਾ ਹੁੰਦਾ ਵੀ ਇੱਕ ਇੱਕ ਤੁਕ ਵਾਲੀ ਬਾਣੀ। ਹਾਂਜੀ ਸੰਗਤ ਜੀ, ਇੱਥੇ ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਮੈਨੂੰ ਬਹੁਤ ਜਗ੍ਹਾ ਤੋਂ ਸੁਣਨ ਨੂੰ ਸੰਦੇਸ਼ ਮਿਲਦੇ ਨੇ, ਗੁਰੂਆਂ ਪੀਰਾਂ ਰਾਹੀਂ, ਧਾਰਮਿਕ ਗ੍ਰੰਥਾਂ ਰਾਹੀਂ, ਭਗਤਾਂ ਰਾਹੀਂ, ਕਿ ਅਸੀਂ ਇੱਥੇ ਪਰਦੇਸੀ ਹਾਂ। ਇਸ ਜਗਤ ਵਿੱਚ ਅਸੀਂ ਪਰਦੇਸ ਵਿੱਚ ਆਏ ਹਾਂ। ਆਪਣੇ ਦੇਸ਼ 'ਚ ਜ਼ਿਆਦਾ ਸਮਾਂ ਰਹੀਦਾ, ਪਰਦੇਸ 'ਚ ਥੋੜ੍ਹੀ ਦੇਰ ਲਈ ਕੋਈ ਆਉਂਦਾ, ਪਰਦੇਸ ਜਾਂਦਾ। ਜਾ ਸਿਉ ਰਚ ਰਹੇ ਹਾਂ, ਸਭ ਕੋ ਤਜ ਗਏ ਹਾਂ। ਸੁਪਨਾ ਜਿਉ ਭਏ ਹਾਂ, ਹਰ ਨਾਮ ਜਿਨ ਲਏ। ਹਾਂਜੀ, ਕਹਿੰਦੇ ਦੇਖਦੇ ਹਾਂ ਵੀ ਜਿਹੜੀਆਂ ਪਦਾਰਥਾਂ ਦੇ ਨਾਲ ਜੀਵ ਰਚ ਰਹੇ ਨੇ, ਜਿਨ੍ਹਾਂ ਦਾ ਮੋਹ ਪਾ ਰਹੇ ਨੇ, ਉਹਨਾਂ ਨੂੰ ਤਾਂ ਸਾਰੇ ਤਜ ਕੇ ਜਾ ਰਹੇ ਨੇ, ਇੱਥੇ ਹੀ ਛੱਡ ਕੇ ਜਾ ਰਹੇ ਨੇ। ਜਿਹੜੇ ਕਹਿੰਦੇ ਉਹਦਾ ਨਾਮ ਲੈਂਦੇ ਨੇ, ਉਹ ਇਹਨਾਂ ਸਭ ਚੀਜ਼ਾਂ ਨੂੰ ਸੁਪਨਾ ਜਾਣ ਗਏ ਨੇ, ਉਹ ਸੰਸਾਰ ਨੂੰ ਸੁਪਨਾ ਜਾਣ ਗਏ ਨੇ ਕਿ ਸੰਸਾਰ ਸੁਪਨਾ ਹੈ। ਹਰ ਤਜ ਅਨ ਲੱਗੇ ਹਾਂ, ਜਨਮੈ ਮਰ ਪਗੇ ਹਾਂ। ਹਰ ਹਰ ਜਨ ਲਹੇ ਹਾਂ, ਜੀਵਤ ਸੇ ਰਹੇ ਹਾਂ। ਹਾਂਜੀ, ਕਹਿੰਦੇ ਅਸੀਂ ਪਰਮਾਤਮਾ ਨੂੰ ਛੱਡ ਕੇ ਹੋਰ ਚੀਜ਼ਾਂ ਦੇ ਮੋਹ ਦੇ ਵਿੱਚ, ਪਦਾਰਥਾਂ ਦੇ ਮੋਹ ਵਿੱਚ ਲੱਗੇ ਹੋਏ ਹਾਂ। ਇਸ ਕਰਕੇ ਹੀ ਫਿਰ ਅਸੀਂ ਜਨਮਾਂ ਮਰਨਾਂ ਦੇ ਚੱਕਰ ਵਿੱਚ ਪਏ ਹੋਏ ਹਾਂ। ਕਹਿੰਦੇ ਜਿਨ੍ਹਾਂ ਨੇ ਕਹਿੰਦੇ ਉਸ ਪਰਮਾਤਮਾ ਨੂੰ ਪਾ ਲਿਆ, ਕਹਿੰਦੇ ਉਹ ਜੀਵਤ ਤੇ ਉਹ ਨੇ, ਕਹਿੰਦੇ ਉਹ ਜੀਵਨ ਮੁਕਤ ਨੇ ਜਿਨ੍ਹਾਂ ਨੇ ਉਸ ਪਰਮੇਸ਼ਰ ਨੂੰ ਪਾ ਲਿਆ। ਜਿਸੇ ਕਿਰਪਾਲ ਹੋਏ ਹਾਂ, ਨਾਨਕ ਭਗਤ ਸੋਏ। ਫਿਰ ਨਾਨਕ ਜੀ ਕਹਿੰਦੇ ਨੇ ਜਿਹਦੇ ਉੱਤੇ ਪਰਮੇਸ਼ਰ ਕਿਰਪਾਲ ਹੋ ਗਿਆ, ਕਹਿੰਦੇ ਉਹੀ ਉਹਦਾ ਭਗਤ ਬਣਿਆ ਹੈ।
Waheguru Ji, ਵਾਹਿਗੁਰੂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਮਹੱਲਾ ਨੌਵਾਂ। ਬਿਰਥਾ ਕਹੋ ਕੌਣ ਸਿਉ ਮਨ ਕੀ, ਲੋਭ ਗਰਸਿਓ ਦਸਹੂ ਦਿਸ ਧਾਵਤ, ਆਸਾ ਲਾਗਿਓ ਤਨ ਕੀ। ਰਹਾਉ। ਹਾਂਜੀ ਸੰਗਤ ਜੀ, ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ ਕਿ ਆਪਣੇ ਮਨ ਦੀ ਕਹਿੰਦੇ ਇਹ ਪੀੜਾ ਕਿਹਨੂੰ ਦੱਸੀਏ ਕਿ ਮਨ ਲੋਭੀ ਹੈ। ਮਨ ਲੋਭ ਦੇ ਵਿੱਚ ਦਸਾਂ ਦਿਸ਼ਾ ਦੇ ਵਿੱਚ ਭਟਕਦਾ ਫਿਰਦਾ ਹੈ। ਕਹਿੰਦੇ ਕਿਹਨੂੰ ਇਹ ਦੁੱਖ ਸੁਣਾਈਏ। ਸੁਖ ਕੈ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਦੁਆਰੈ ਦੁਆਰ ਸੁਆਨ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਕਹਿੰਦੇ ਮਾਇਆ ਵਿੱਚੋਂ ਸੁੱਖ ਭਾਲਦਾ ਭਾਲਦਾ ਕਹਿੰਦੇ ਹਰ ਇੱਕ ਦੀ ਕਹਿੰਦੇ ਮੁਥਾਜੀ ਕਰਦਾ ਫਿਰਦਾ ਜੀਵ ਤੇ ਬੜਾ ਦੁੱਖ ਭੋਗਦਾ ਹੈ। ਕਹਿੰਦੇ ਜਿਵੇਂ ਕਹਿੰਦੇ ਕੁੱਤਾ ਇੱਕ ਰੋਟੀ ਦੇ ਟੁੱਕ ਲਈ ਦਰ ਦਰ ਭਟਕਦਾ, ਕਹਿੰਦੇ ਐਵੇਂ ਜਿਹੜਾ ਜੀਵ ਆ ਧਨ ਦੀ ਖਾਤਰ ਕਹਿੰਦੇ ਦਰ ਦਰ ਭਟਕਦਾ ਫਿਰਦਾ। ਉਸ ਪਰਮੇਸ਼ਰ ਦਾ ਨਾਮ ਲੈਣ ਦੀ ਕਹਿੰਦੇ ਇਹਨੂੰ ਬਿਲਕੁਲ ਸੁੱਧ ਬੁੱਧ ਨਹੀਂ ਹੈ, ਸੂਝ ਨਹੀਂ ਹੈ। ਕਹਿੰਦੇ ਮਾਨਸ ਜਨਮ ਅਕਾਰਥ ਖੋਵਤ, ਲਾਜ ਨ ਲੋਕ ਹਸਨ ਕੀ। ਨਾਨਕ ਹਰ ਜਸ ਕਿਉ ਨਹੀਂ ਗਾਵਤ, ਕੁਮਤ ਬਿਨਾਸੈ ਤਨ ਕੀ। ਕਹਿੰਦੇ ਪਰਮਾਤਮਾ ਦਾ ਨਾਮ ਨਾ ਜਪ ਕੇ ਆਪਣਾ ਮਨੁੱਖਾ ਜੀਵਨ ਵਿਅਰਥ ਗਵਾ ਰਿਹਾ ਹੈ, ਲੋਭ ਦੇ ਵਿੱਚ ਭੱਜਦਾ ਫਿਰਦਾ ਹੈ। ਕਹਿੰਦੇ ਲੋਕਾਂ ਤੋਂ ਵੀ ਸ਼ਰਮ ਨਹੀਂ ਹੈ ਕਿ ਵੀ ਮੇਰੇ ਤੇ ਹੱਸਣਗੇ ਕਿ ਮੈਂ ਕਿਵੇਂ ਲੋਭ ਲਈ ਭੱਜਿਆ ਫਿਰਦਾ। ਨਾਨਕ ਜੀ ਕਹਿੰਦੇ ਨੇ ਉਸ ਪਰਮਾਤਮਾ ਦਾ ਨਾਮ ਨਹੀਂ ਜਪਦਾ, ਉਹਦੀ ਜਸ ਕੀਰਤੀ ਨਹੀਂ ਕਰਦਾ ਹੈਗਾ ਜਿਹਦੇ ਨਾਲ ਇਹਦੀ ਮਾੜੀ ਮੱਤ ਖਤਮ ਹੋਣੀ ਸੀ। ਰਾਗ ਆਸਾ ਮਹੱਲਾ ਪਹਿਲਾ, ਅਸ਼ਟਪਦੀਆਂ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉੱਤਰ ਅਵਕਟ ਸਰਵਰ ਨਾਵੈ, ਬਕੇ ਨ ਬੋਲੇ ਹਰ ਗੁਣ ਗਾਵੈ। ਜਲ ਆਕਾਸੀ ਸੁਨ ਸਮਾਵੈ, ਰਸ ਸਤ ਚੋਲ ਮਹਾਰਸ ਪਾਵੈ। ਐਸਾ ਗਿਆਨ ਸੁਨੋ ਅਬ ਮੋਰੇ, ਭਰਪੁਰ ਧਾਰ ਰਿਹਾ ਸਭ ਠੌਰੇ। ਰਹਾਉ। ਹਾਂਜੀ ਸੰਗਤ ਜੀ, ਇੱਥੇ ਪਾਤਸ਼ਾਹ ਜੋਗੀ ਨੂੰ ਕਹਿ ਰਹੇ ਨੇ ਕਿ ਹੇ ਜੋਗੀ, ਤੂੰ ਉੱਪਰੋਂ ਪਹਾੜੀਆਂ ਤੋਂ ਉੱਤਰ ਕੇ ਹੇਠਾਂ ਇਸ਼ਨਾਨ ਕਰਨ ਆਉਂਦਾ ਹੈ। ਕਹਿੰਦੇ ਕਹਿੰਦੇ ਇਸ਼ਨਾਨ ਤਾਂ ਉਹਦਾ ਮੰਨੀਏ, ਕਹਿੰਦੇ ਪਰ ਤੂੰ ਇਸ਼ਨਾਨ ਹੀ ਕਰਦਾ, ਹਰੀ ਦੇ ਗੁਣ ਨਹੀਂ ਗਾਉਂਦਾ। ਕਹਿੰਦੇ ਇਸ਼ਨਾਨ ਤਾਂ ਉਹਦਾ ਮੰਨੀਏ ਜੋ ਪਰਮੇਸ਼ਰ ਦੇ ਨਾਮ ਰੂਪੀ ਜਲ ਦੇ ਵਿੱਚ ਇਸ਼ਨਾਨ ਕਰਦਾ ਹੈ। ਜਦੋਂ ਕਹਿੰਦੇ ਉਹ ਪਰਮੇਸ਼ਰ ਦੇ ਨਾਮ ਰੂਪੀ ਜਲ 'ਚ ਇਸ਼ਨਾਨ ਕਰਦਾ ਜਿਹੜਾ ਜੀਵ, ਕਹਿੰਦੇ ਉਹ ਫਿਰ ਸੁੰਨ ਸਮਾਧ ਵਿੱਚ ਚਲੇ ਜਾਂਦਾ। ਉਹਦੀ ਕਹਿੰਦੇ ਪਰਮੇਸ਼ਰ ਦੀ ਉਹਨੂੰ ਮਿਲਾਪ ਹੋ ਜਾਂਦਾ। ਕਹਿੰਦੇ ਜਿਸ ਤਰ੍ਹਾਂ ਕਹਿੰਦੇ ਹੇਠਾਂ ਪਾਣੀ ਹੁੰਦਾ ਸਮੁੰਦਰ ਦੇ ਵਿੱਚ, ਉਹ ਸੂਰਜ ਦੀ ਮਦਦ ਦੇ ਨਾਲ ਮਤਲਬ ਭਾਫ ਬਣ ਕੇ ਉੱਪਰ ਆਕਾਸ਼ਾਂ 'ਚ ਉੱਡਦਾ ਫਿਰਦਾ ਬੱਦਲਾਂ ਦੇ ਰੂਪ 'ਚ, ਇਸ ਤਰ੍ਹਾਂ ਹੀ ਜਿਹੜਾ ਜੀਵ ਕਹਿੰਦੇ ਉਹਦੇ ਨਾਲ ਪਰਮਾਤਮਾ ਦੇ ਨਾਲ ਕਹਿੰਦੇ ਉਹਦੇ 'ਚ ਧਿਆਨ ਜੋੜ ਲੈਂਦਾ, ਉਹਦਾ ਅਨੁਭਵ ਕਰ ਲੈਂਦਾ, ਉਹ ਫਿਰ ਕਹਿੰਦੇ ਉੱਚੇ ਆਤਮਿਕ ਮੰਡਲਾਂ 'ਚ ਪਹੁੰਚ ਜਾਂਦਾ। ਉਹ ਕਹਿੰਦੇ ਪਰਮੇਸ਼ਰ ਦੇ ਨਾਮ ਰਸ ਨੂੰ ਚੱਖ ਲੈਂਦਾ। ਕਹਿੰਦੇ ਇਸ ਤਰ੍ਹਾਂ ਦਾ ਗਿਆਨ ਤੂੰ ਵੀ ਸੁਣ, ਕਹਿੰਦੇ ਜੋਗੀ, ਕਹਿੰਦੇ ਉਹ ਪਰਮਾਤਮਾ ਹਰ ਇੱਕ ਜਗ੍ਹਾ 'ਤੇ ਵਿਆਪਕ ਹੈ। ਸੱਚ ਬ੍ਰਤ ਨੇਮ ਨ ਕਾਲ ਸੰਤਾਵੈ, ਸਤਿਗੁਰ ਸ਼ਬਦ ਕਰੋਧ ਜਲਾਵੈ। ਉਹ ਕਹਿੰਦੇ ਜਿਹੜਾ ਜੀਵ ਫਿਰ ਸਤਿਗੁਰ ਦੇ ਸ਼ਬਦ ਨਾਲ ਜੁੜਦਾ ਹੈ, ਉਹਦਾ ਕ੍ਰੋਧ ਸ਼ਬਦ ਦੇ ਨਾਲ ਖਤਮ ਹੋ ਜਾਂਦਾ ਹੈ, ਸੜ ਬਲ ਜਾਂਦਾ ਹੈ। ਕਹਿੰਦੇ ਸੱਚ ਦਾ ਜੇ ਤੂੰ ਬ੍ਰਤ ਕਰੇ, ਸੱਚ ਪਰਮਾਤਮਾ ਦੇ ਨਾਮ ਜਪਣ ਦਾ, ਫਿਰ ਤੈਨੂੰ ਕਹਿੰਦੇ ਜਿਹੜਾ ਕਾਲ ਆ ਉਹ ਸੰਤਾਪ ਦਾ ਨਹੀਂ ਹੈਗਾ। ਗਗਨ ਨਿਵਾਸ ਸਮਾਧ ਲਗਾਵੈ, ਪਾਰਸ ਪਰਸ ਪਰਮ ਪਦ ਪਾਵੈ। ਕਹਿੰਦੇ ਜਿਹੜਾ ਜੀਵ ਗੁਰੂ ਰੂਪੀ ਪਾਰਸ ਦੇ ਚਰਨਾਂ ਦੀ ਸ਼ਰਨ ਲੈਂਦਾ, ਕਹਿੰਦੇ ਉਹ ਫਿਰ ਉੱਚੀ ਆਤਮਿਕ ਅਵਸਥਾ ਬਣਾ ਲੈਂਦਾ। ਉਹ ਕਹਿੰਦੇ ਫਿਰ ਉੱਚੇ ਆਤਮਿਕ ਮੰਡਲਾਂ 'ਚ ਪਹੁੰਚ ਜਾਂਦਾ, ਦਸਵੇਂ ਦੁਆਰ ਉਹਦੀ ਕਹਿੰਦੇ ਪਹੁੰਚ ਹੋ ਜਾਂਦੀ ਆ। ਸੱਚ ਮਨ ਕਾਰਨ ਤਤ ਬਿਲੋਵੈ, ਸੁਪਰ ਸਰਵਰ ਮੈਲ ਨ ਧੋਵੇ। ਕਹਿੰਦੇ ਉਹ ਫਿਰ ਪਰਮਾਤਮਾ ਦਾ ਨਾਮ ਜਪਦਾ ਤੱਤ ਨੂੰ ਪਾਉਣ ਲਈ, ਪਰਮਾਤਮਾ ਦੇ ਨਾਲ ਮਿਲਾਪ ਕਰਨ ਦੇ ਲਈ। ਕਹਿੰਦੇ ਉਹ ਉਸ ਆਤਮਿਕ ਜਲ ਦੇ ਵਿੱਚ ਇਸ਼ਨਾਨ ਕਰਦਾ ਜਿਹਦੇ 'ਚ ਕੋਈ ਮੈਲ ਨਹੀਂ ਹੈਗੀ। ਜੈਸਿਉ ਰਾਤਾ ਤੈਸੋ ਹੋਵੈ, ਆਪੇ ਕਰਤਾ ਕਰੇ ਸੋ ਹੋਵੈ। ਕਹਿੰਦੇ ਹੁੰਦਾ ਸਭ ਕੁਛ ਉਹੀ ਆ ਜੋ ਕਰਤਾ ਪਰਮੇਸ਼ਰ ਕਰਦਾ ਹੈ। ਫਿਰ ਜਿਹੜਾ ਜੀਵ ਕਹਿੰਦੇ ਪਰਮੇਸ਼ਰ ਦਾ ਨਾਮ ਜਪਦਾ ਹੈ, ਪਰਮੇਸ਼ਰ ਦਾ ਨਾਮ ਜਪ ਕੇ ਕਹਿੰਦੇ ਉਹਦਾ ਹੀ ਰੂਪ ਹੋ ਜਾਂਦਾ ਹੈ। ਫਿਰ ਜੈਸਾ ਸੇਵੋ ਤੈਸੋ, ਜੈਸਿਉ ਰਾਤਾ ਤੈਸੋ ਹੋਵੇ।
ਇਹਦੇ ਨਾਲ ਦੀ ਇੱਕ ਹੋਰ ਤੁਕ ਗੁਰਬਾਣੀ ਚ ਆਉਂਦੀ ਆ, ਹੁਣ ਮੈਂ ਉਹੀ ਕਹਿਣ ਲੱਗੀ ਸੀ ਪਰ ਮੈਨੂੰ ਯਾਦ ਭੁੱਲ ਗਈ ਆ, ਉਹ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੀ, ਉਹ ਵੀ ਇਹੀ ਆ ਕਿ ਵੀ ਜਿਸ ਤਰ੍ਹਾਂ ਦਾ ਜੀਵ ਜਿਹਦੀ ਚਿਤਵਨੀ ਕਰਦਾ ਚਿੱਤ ਵਿੱਚ, ਫਿਰ ਉਹੋ ਜਿਹਾ ਹੋ ਜਾਂਦਾ। ਗੁਰ ਹਿਵ ਸੀਤਲ ਅਗਨ ਬੁਝਾਵੈ, ਸੇਵਾ ਸੁਰਤ ਵਿਭੂਤ ਚੜਾਵੈ। ਕਹਿੰਦੇ ਜਿਹੜੇ ਜੀਵ ਗੁਰੂ ਦੀ ਸ਼ਰਨ ਚ ਆਉਂਦੇ ਨੇ, ਗੁਰੂ ਕਹਿੰਦੇ ਠੰਡਾ, ਕਹਿੰਦੇ ਸੀਤਲ, ਕਹਿੰਦੇ ਉਹਨੂੰ ਕੋਈ ਤ੍ਰਿਸ਼ਨਾ ਨਹੀਂ ਹੈਗੀ, ਕੋਈ ਉਹਨੂੰ ਕ੍ਰੋਧ ਨਹੀਂ ਹੈਗਾ। ਕਹਿੰਦੇ ਫਿਰ ਉਹ ਜੀਵ ਦੀ ਵੀ ਮਾਇਆ ਦੀ ਜਿਹੜੀ ਅਗਨ ਆ ਉਹ ਬੁਝਾ ਦਿੰਦਾ ਉਹਦੀ ਸ਼ਰਨ ਆਏ ਦੀ। ਸੇਵਾ ਸੁਰਤ ਵਿਭੂਤ ਚੜਾਵੈ, ਕਹਿੰਦੇ ਉਹ ਜੀਵ ਗੁਰੂ ਦੀ ਦੱਸੀ ਹੋਈ ਸੇਵਾ ਭਗਤੀ ਕਰਦਾ ਪਰਮੇਸ਼ਰ ਦੀ, ਇਹ ਕਹਿੰਦੇ ਉਹ ਆਪਣੇ ਸਰੀਰ 'ਤੇ ਵਿਭੂਤ ਚੜਾਉਂਦਾ ਸੇਵਾ ਭਗਤੀ ਦੀ। ਦਰਸ਼ਨ ਆਪ ਸਹਿਜ ਘਰ ਆਵੈ, ਨਿਰਮਲ ਬਾਣੀ ਨਾਦ ਬਜਾਵੈ। ਕਹਿੰਦੇ ਉਸ ਜੀਵ ਲਈ ਇਹੀ ਦਰਸ਼ਨ ਹੈ, ਜਿਸ ਤਰ੍ਹਾਂ ਇਹ ਜੋਗੀਆਂ ਦੇ 6 ਦਰਸ਼ਨ ਨੇ, ਕਹਿੰਦੇ ਉਹਦੇ ਲਈ ਇਹੀ ਦਰਸ਼ਨ ਆ ਕਿ ਉਹ ਆਤਮਿਕ ਅਡੋਲਤਾ ਵਿੱਚ ਟਿਕ ਜਾਂਦਾ ਜੀਵ। ਉਹਦੇ ਅੰਦਰ ਕਹਿੰਦੇ ਗੁਰੂ ਦੀ ਬਾਣੀ ਦੇ ਨਾਦ ਵੱਜਦੇ ਨੇ, ਬਾਣੀ ਨਿਰੰਤਰ ਉਹਦੇ ਅੰਦਰ ਚੱਲਦੀ ਆ। ਅੰਤਰ ਗਿਆਨ ਮਹਾਰਸ ਸਾਰਾ, ਤੀਰਥ ਮਜਨ ਗੁਰ ਵਿਚਾਰਾ। ਕਹਿੰਦੇ ਜੋ ਉਸ ਨੂੰ ਪਰਮਾਤਮਾ ਦੇ ਬਾਰੇ ਸੂਝ-ਬੂਝ ਮਿਲਦੀ ਹੈ ਗੁਰੂ ਕੋਲੋਂ, ਇਹਦੇ ਵਿੱਚ ਕਹਿੰਦੇ ਉਹਨੂੰ ਸਾਰਾ ਰਸ ਮਿਲਦਾ ਹੈ ਸੰਸਾਰ ਦਾ। ਗੁਰੂ ਦੀ ਵਿਚਾਰ ਕਰਨੀ ਕਹਿੰਦੇ ਇਹੀ ਉਹਦੇ ਲਈ ਜਿਹੜਾ ਕਹਿੰਦੇ ਨੇ ਤੀਰਥਾਂ ਦਾ ਇਸ਼ਨਾਨ ਬਣ ਜਾਂਦਾ। ਅੰਤਰ ਪੂਜਾ ਥਾਨ ਮੁਰਾਰਾ, ਜੋਤੀ ਜੋਤ ਮਿਲਾਵਣ ਹਾਰਾ। ਉਹਦੇ ਕਹਿੰਦੇ ਅੰਦਰ ਆਤਮੇ ਪਰਮਾਤਮਾ ਦਾ ਨਾਮ ਚੱਲਦਾ, ਇਹ ਉਹਦੀ ਪੂਜਾ ਹੈ ਕਹਿੰਦੇ। ਇਸ ਤਰ੍ਹਾਂ ਕਹਿੰਦੇ ਉਹ ਆਪਣੀ ਜਿਹੜੀ ਜੋਤੀ ਆ ਉਹ ਪਰਮਾਤਮਾ ਦੀ ਜੋਤ ਵਿੱਚ ਮਿਲਾ ਲੈਂਦਾ ਉਹਦਾ ਨਾਮ ਜਪ ਕੇ, ਜਿਹੜਾ ਜੀਵ ਉਹਦੇ ਨਾਮ ਦੀ ਕਮਾਈ ਕਰਦਾ। ਰਸ ਰਸਿਆ ਮਤ ਏਕੈ ਪਾਏ, ਤਖਤ ਨਿਵਾਸੀ ਪੰਚ ਸਮਾਏ। ਕਹਿੰਦੇ ਉਹ ਇੱਕ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗਿਆ ਰਹਿੰਦਾ ਅਤੇ ਉਹ ਆਪਣੇ ਕਹਿੰਦੇ ਜਿਹੜੇ ਪੰਜੇ ਕਾਮਾਦਿਕ ਵੈਰੀ ਨੇ ਉਹਨਾਂ ਨੂੰ ਖਤਮ ਕਰਕੇ ਉਸ ਪਰਮੇਸ਼ਰ ਦੇ ਤਖਤ 'ਤੇ ਪਹੁੰਚ ਜਾਂਦਾ, ਤਖਤ ਦਾ ਨਿਵਾਸੀ ਬਣ ਜਾਂਦਾ। ਕਾਰ ਕਮਾਈ ਸਖਤ ਕਾਰ ਕਮਾਈ ਖਸਮ ਰਜਾਏ, ਅਵਗਤ ਨਾਥ ਨ ਲਖਿਆ ਜਾਏ। ਕਾਰ ਕਮਾਈ ਖਸਮ ਰਜਾਏ, ਅਵਗਤ ਨਾਥ ਨ ਲਖਿਆ ਜਾਏ।
ਕਹਿੰਦੇ ਜੀਵ ਜੋ ਵੀ ਕਹਿੰਦੇ ਕਰਦੇ ਨੇ ਉਹ ਪਰਮਾਤਮਾ ਦੀ ਰਜ਼ਾ ਵਿੱਚ, ਜੋ ਪਰਮਾਤਮਾ ਨੂੰ ਭਲਾ ਭਾਉਂਦਾ ਹੈ ਉਸ ਤਰ੍ਹਾਂ ਦੀ ਕਮਾਈ ਕਰਦੇ ਨੇ। ਉਹ ਕਹਿੰਦੇ ਪਰਮੇਸ਼ਰ ਕਹਿੰਦੇ ਅਦ੍ਰਿਸ਼ਟ ਹੈ, ਅਸੀਂ ਕਹਿੰਦੇ ਉਹਨਾਂ ਨੂੰ ਅੱਖਾਂ ਨਾਲ ਨਹੀਂ ਦੇਖ ਸਕਦੇ। ਜਲ ਮਹਿ ਉਪਜੈ ਜਲ ਤੇ ਦੂਰ, ਜਲ ਮਹਿ ਜੋਤ ਰਿਹਾ ਭਰਪੂਰ। ਜਿਸ ਤਰ੍ਹਾਂ ਕਹਿੰਦੇ ਜਦੋਂ ਚੰਦਰਮਾ ਹੋਵੇ, ਸੂਰਜ ਹੋਵੇ, ਕਹਿੰਦੇ ਰੋਸ਼ਨੀ ਦੇ ਵਿੱਚ ਉਹ ਪਾਣੀ ਦੇ ਵਿੱਚ ਚਮਕਦੇ ਨੇ, ਕਹਿੰਦੇ ਦਿਸਦੇ ਨੇ, ਪਰ ਪਾਣੀ 'ਚ ਦਿਸਦੇ ਨੇ, ਹੈ ਤੇ ਦੂਰ ਨੇ ਕਹਿੰਦੇ। ਇਸ ਤਰ੍ਹਾਂ ਕਹਿੰਦੇ ਉਹ ਪਰਮੇਸ਼ਰ ਹਰ ਇੱਕ ਜਗ੍ਹਾ 'ਤੇ ਭਰਪੂਰ ਆ ਹੈ। ਕਹਿੰਦੇ ਜਿਸ ਤਰ੍ਹਾਂ ਕਹਿੰਦੇ ਸੂਰਜ ਤੇ ਚੰਦਰਮਾ ਜਲ ਦੇ ਵਿੱਚ ਦਿਸਦੇ ਨੇ ਪਰ ਹੈ ਦੂਰ ਨੇ, ਇਸ ਤਰ੍ਹਾਂ ਕਹਿੰਦੇ ਉਹ ਪਰਮੇਸ਼ਰ ਹਰ ਇੱਕ ਜਗ੍ਹਾ 'ਤੇ ਵਿਆਪਕ ਹੈ, ਉਹਦੀ ਜਿਹੜੀ ਜੋਤ ਹੈ ਹਰ ਇੱਕ ਜਗ੍ਹਾ 'ਤੇ ਵਿਆਪਕ ਹੈ। ਕਹਿੰਦੇ ਕਿਸ ਨੇੜੈ ਕਿਸ ਆਖਾਂ ਦੂਰ, ਨਿਤ ਗੁਣ ਗਾਵਾਂ ਦੇਖ ਹਦੂਰ। ਕਹਿੰਦੇ ਕਿਹਨੂੰ ਕਹੀਏ ਕਿ ਪਰਮੇਸ਼ਰ ਇਹਦੇ ਨੇੜੇ ਹੈ, ਕਿਹਨੂੰ ਕਹੀਏ ਕਿ ਪਰਮੇਸ਼ਰ ਇੱਥੋਂ ਦੂਰ ਹੈ। ਕਹਿੰਦੇ ਮੈਂ ਪਰਮੇਸ਼ਰ ਨੂੰ ਅੰਗ ਸੰਗ ਜਾਣਦਾ ਹਾਂ ਤੇ ਉਹਦੇ ਗੁਣ ਗਾਇਨ ਕਰਦਾ ਹਾਂ। ਅੰਤਰ ਬਾਹਰ ਅਵਰ ਨ ਕੋਏ, ਜੋ ਤਿਸ ਭਾਵੈ ਸੋ ਫੁਨ ਹੋਏ। ਕਹਿੰਦੇ ਸਾਡੇ ਅੰਦਰ ਵੀ ਤੇ ਬਾਹਰ ਵੀ ਹਰ ਇੱਕ ਜਗ੍ਹਾ ਤੇ ਉਹ ਪਰਮੇਸ਼ਰ ਵਿਆਪਕ ਆ। ਜੋ ਪਰਮੇਸ਼ਰ ਕਰਨਾ ਚਾਹੁੰਦੇ ਆ ਉਹੀ ਸੰਸਾਰ ਵਿੱਚ ਵਾਪਰਦਾ ਹੈ। ਸੁਣ ਭਰਥਰ ਨਾਨਕ ਕਹੇ ਵਿਚਾਰ, ਨਿਰਮਲ ਨਾਮ ਮੇਰਾ ਆਧਾਰ। ਫਿਰ ਨਾਨਕ ਜੀ ਭਰਥਰ ਜੋਗੀ ਨੂੰ ਕਹਿੰਦੇ ਨੇ ਕਿ ਹੇ ਜੋਗੀ, ਜੋ ਮੇਰੇ ਜੀਵਨ ਦਾ ਆਸਰਾ ਹੈ ਉਹ ਉਸ ਪਵਿੱਤਰ ਪਰਮੇਸ਼ਰ ਦਾ ਨਾਮ ਹੈ। ਆਸਾ ਮਹੱਲਾ ਪਹਿਲਾ। ਸਭ ਜਪ ਸਭ ਤਪ ਸਭ ਚਤੁਰਾਈ, ਊਜੜ ਭਰਮੈ ਰਹਾ ਨ ਪਾਈ। ਬਿਨ ਬੂਝੇ ਕੋ ਥਾਏ ਨ ਪਾਈ, ਨਾਮ ਬਿਹੂਣੈ ਮਾਥੇ ਛਾਈ। ਸਾਚ ਤਣੀ ਜਗ ਆਏ ਬਿਨਾਸਾ, ਛੂਟਸ ਪ੍ਰਾਣੀ ਗੁਰਮੁਖ ਦਾਸਾ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਸਾਰੇ ਤਰ੍ਹਾਂ ਦੇ ਜਪ ਕੀਤੇ ਹੋਏ, ਸਾਰੇ ਤਰ੍ਹਾਂ ਦੇ ਤਪ ਕੀਤੇ ਹੋਏ, ਸਭ ਚਤਰਾਈਆਂ ਕਹਿੰਦੇ ਜੀਵ ਨੂੰ ਭਰਮ ਭੁਲੇਖੇ 'ਚ ਪਾਉਣ ਵਾਲੀਆਂ ਨੇ।
ਇਹਦੇ ਨਾਲ ਜੀਵਨ ਨੂੰ ਆਤਮਿਕ ਗਿਆਨ ਨਹੀਂ ਹੁੰਦਾ। ਜਦੋਂ ਤੱਕ ਜੀਵਨ ਨੂੰ ਆਤਮਿਕ ਗਿਆਨ ਨਹੀਂ ਹੁੰਦਾ, ਆਪਣੇ ਅੰਤਰ ਆਤਮੇ ਦੀ ਪਹਿਚਾਣ ਨਹੀਂ ਹੁੰਦੀ, ਉਦੋਂ ਤੱਕ ਸਾਰੇ ਕਰਮ ਧਰਮ ਕਹਿੰਦੇ ਮਤਲਬ ਉਹਨਾਂ ਦਾ ਕੋਈ ਲਾਭ ਨਹੀਂ ਹੈ। ਜੋ ਜੀਵ ਨਾਮ ਨਹੀਂ ਜਪਦੇ ਹੈਗੇ, ਉਹਦੇ ਤੋਂ ਬਿਨਾਂ ਕੀਤੇ ਹੋਏ ਸਾਰੇ ਧਾਰਮਿਕ ਕਰਮ ਵਿਅਰਥ ਹਨ ਕਹਿੰਦੇ। ਸਾਚ ਧਣੀ ਜਗ ਆਏ ਬਿਨਾਸਾ, ਛੂਟਸ ਪ੍ਰਾਣੀ ਗੁਰਮੁਖ ਦਾਸਾ। ਕਹਿੰਦੇ ਸੱਚਾ ਹੈ ਉਹ ਇਕੱਲਾ ਪਰਮਾਤਮਾ, ਹੋਰ ਸਭ ਜਿਹੜਾ ਜੱਗ ਹੈ ਕਹਿੰਦੇ ਖਤਮ ਹੋਣ ਵਾਲਾ ਹੈ, ਸਿਰਫ ਪਰਮਾਤਮਾ ਅਟਲ ਹੈ ਕਹਿੰਦੇ। ਔਰ ਪ੍ਰਾਣੀ ਵੀ ਜੀਵ ਵੀ ਉਹੀ ਅਟਲ ਬਣ ਸਕਦਾ ਜੋ ਗੁਰੂ ਦੇ ਸਨਮੁਖ ਹੋ ਕੇ ਗੁਰੂ ਦਾ ਦਾਸ ਬਣ ਕੇ ਨਾਮ ਦੀ ਕਮਾਈ ਕਰਦਾ ਹੈ। ਫਿਰ ਉਹ ਪਰਮੇਸ਼ਰ ਦੇ ਹਜ਼ੂਰੀ ਦੇ ਵਿੱਚ ਪੱਕਾ ਸਥਾਨ ਪਾ ਲੈਂਦਾ ਹੈ। ਜਗ ਮੋਹਿ ਬਾਧਾ ਬਹੁਤੀ ਆਸਾ, ਗੁਰਮਤਿ ਇਕ ਭਏ ਉਦਾਸਾ। ਕਹਿੰਦੇ ਸੰਸਾਰ ਦੇ ਵਿੱਚ ਬਹੁਤੇ ਜੀਵ ਮਾਇਆ ਦੇ ਮੋਹ ਵਿੱਚ, ਆਸਾ ਤ੍ਰਿਸ਼ਨਾ ਦੇ ਵਿੱਚ ਬੱਝੇ ਹੋਏ ਨੇ। ਕਹਿੰਦੇ ਗੁਰੂ ਦੀ ਮੱਤ 'ਤੇ ਚੱਲ ਕੇ ਕੋਈ ਵਿਰਲੇ ਨੇ ਜਿਹੜੇ ਕਹਿੰਦੇ ਇਹਨਾਂ ਚੀਜ਼ਾਂ ਤੋਂ ਉਪਰਾਮ ਹੋ ਜਾਂਦੇ ਨੇ, ਉਦਾਸੀਨਤਾ ਜਿਨ੍ਹਾਂ ਨੂੰ ਹੋ ਜਾਂਦੀ ਆ, ਪਰਮੇਸ਼ਰ ਦੇ ਚਰਨਾਂ ਦੀ ਪ੍ਰੀਤ ਬਣ ਜਾਂਦੀ ਆ। ਅੰਤਰ ਨਾਮ ਕਮਲ ਪਰਗਾਸਾ, ਤਿਨ ਕੋ ਨਾਹੀ ਜਮ ਕੀ ਤਰਾਸਾ। ਜਿਨ੍ਹਾਂ ਦੇ ਅੰਦਰ ਕਹਿੰਦੇ ਉਹਦਾ ਨਾਮ ਵਸ ਗਿਆ, ਉਹਨਾਂ ਦੇ ਹਿਰਦੇ ਰੂਪੀ ਕਮਲ ਖਿੜ ਜਾਂਦਾ ਹੈ ਕਹਿੰਦੇ। ਉਹਨਾਂ ਨੂੰ ਫਿਰ ਕਹਿੰਦੇ ਜਿਹੜੀ ਮੌਤ ਆ, ਆਤਮਿਕ ਮੌਤ ਆ, ਇਹਨਾਂ ਦੀ ਕੋਈ ਚਿੰਤਾ ਨਹੀਂ ਰਹਿੰਦੀ ਹੈਗੀ ਕਹਿੰਦੇ। ਜਗ ਤ੍ਰਿਐ ਜਿਤ ਕਾਮਣ ਹਿਤਕਾਰੀ, ਪੁੱਤਰ ਕਲਤਰ ਲਗ ਨਾਮ ਵਿਸਾਰੀ। ਬਿਰਥਾ ਜਨਮ ਗਵਾਇਆ ਬਾਜੀ ਹਾਰੀ, ਸਤਿਗੁਰ ਸੇਵੇ ਕਰਨੀ ਸਾਰੀ। ਕਹਿੰਦੇ ਜਗਤ ਦੇ ਵਿੱਚ ਬਹੁਤੇ ਜੀਵ, ਪੁੱਤਰ, ਇਸਤਰੀ ਸਾਰੇ ਧੰਦਿਆਂ ਦੇ ਵਿੱਚ ਲੱਗਦੇ ਨੇ ਤੇ ਨਾਮ ਨੂੰ ਵਿਸਾਰ ਦਿੰਦੇ ਨੇ। ਕਹਿੰਦੇ ਇਸ ਤਰ੍ਹਾਂ ਆਪਣੇ ਜੀਵਨ ਦੀ ਬਾਜੀ ਹਾਰ ਜਾਂਦੇ ਨੇ, ਜੀਵਨ ਬਿਰਥਾ ਗਵਾ ਲੈਂਦੇ ਨੇ। ਕਹਿੰਦੇ ਸਭ ਤੋਂ ਸ੍ਰੇਸ਼ਟ ਕਰਨੀ ਕੀ ਆ? ਸਤਿਗੁਰ ਦੀ ਉਪਦੇਸ਼ ਨੂੰ ਸੁਣਨਾ ਤੇ ਪਰਮੇਸ਼ਰ ਦਾ ਨਾਮ ਜਪਣਾ। ਬਾਹਰੋਂ ਹਉਮੈ ਕਹੇ ਕਹਾਏ, ਅੰਦਰੋਂ ਮੁਕਤ ਲੇਪ ਕਦੇ ਨ ਲਾਏ। ਮਾਇਆ ਮੋਹ ਗੁਰ ਸ਼ਬਦ ਜਲਾਏ, ਨਿਰਮਲ ਨਾਮ ਸਦ ਹਿਰਦੈ ਧਿਆਏ। ਫਿਰ ਕਹਿੰਦੇ ਇਸ ਤਰ੍ਹਾਂ ਦੇ ਜੀਵ ਵੀ ਹੈਗੇ ਨੇ ਜਿਹੜੇ ਕਹਿੰਦੇ ਉੱਪਰੋਂ ਤਾਂ ਲੱਗਦਾ ਵੀ ਅਸੀਂ ਵੀ ਉਹ ਪਰਮਾਤਮਾ ਦਾ ਨਾਮ ਨਹੀਂ ਜਪਦੇ, ਸ਼ਾਇਦ ਹਉਮੈ ਵਿੱਚ ਨੇ।
ਪਰ ਕਹਿੰਦੇ ਨਹੀਂ, ਉਹ ਕਹਿੰਦੇ ਅੰਦਰੋਂ ਮੁਕਤ ਨੇ। ਕਹਿੰਦੇ ਉਹਨਾਂ ਨੂੰ ਕੋਈ ਮਾਇਆ ਦੀ, ਅਹੰਕਾਰ ਦੀ ਲੇਪ ਨਹੀਂ ਲੱਗਦੀ। ਉਹਨਾਂ ਨੇ ਅੰਦਰੋਂ ਗੁਰੂ ਦੇ ਸ਼ਬਦ ਦੇ ਨਾਲ ਮਾਇਆ ਦਾ ਮੋਹ ਖਤਮ ਕਰ ਲਿਆ ਤੇ ਉਹਨਾਂ ਦੇ ਅੰਦਰ ਹਿਰਦੇ ਦੇ ਵਿੱਚ ਉਸ ਪਰਮਾਤਮਾ ਦਾ ਨਾਮ ਸਦਾ ਟਿਕਿਆ ਰਹਿੰਦਾ। ਉਹ ਨਾਮ ਜੋ ਪਵਿੱਤਰ ਹੈ ਤੇ ਹਿਰਦੇ ਨੂੰ ਪਵਿੱਤਰ ਰੱਖਦਾ ਹੈ। ਧਾਵਤ ਰਾਖੈ ਠਾਕ ਰਹਾਏ, ਸਿੱਖ ਸੰਗਤ ਕਰਮ ਮਿਲਾਏ। ਕਹਿੰਦੇ ਕਰਮ ਚੰਗੇ ਹੋਏ, ਪਰਮੇਸ਼ਰ ਦੀ ਮਿਹਰ ਹੋਈ, ਉਹ ਜੀਵ ਸੰਗਤ ਦੇ ਵਿੱਚ ਜੁੜਦਾ ਹੈ, ਗੁਰੂ ਦੀ ਸੰਗਤ ਦੇ ਵਿੱਚ, ਜਿੱਥੇ ਉਹ ਆਪਣੇ ਚੰਚਲ ਮਨ ਨੂੰ ਟਿਕਾ ਕੇ ਰੱਖਦਾ ਹੈ, ਮਨ ਟਿਕ ਜਾਂਦਾ ਹੈ ਆਪਣੇ ਘਰ ਵਿੱਚ। ਗੁਰ ਬਿਨ ਭੂਲੋ ਆਵੈ ਜਾਏ, ਨਦਰ ਕਰੇ ਸੰਜੋਗ ਮਿਲਾਏ। ਕਹਿੰਦੇ ਜਿਸ ਜੀਵ ਨੂੰ ਗੁਰੂ ਦੀ ਸ਼ਰਨ ਨਹੀਂ ਮਿਲੀ, ਉਹ ਕਹਿੰਦੇ ਮਾਇਆ 'ਚ, ਵਿਕਾਰਾਂ 'ਚ ਭੁੱਲਿਆ ਫਿਰਦਾ ਤੇ ਉਹਦਾ ਜਨਮ ਮਰਨ ਦਾ ਚੱਕਰ ਬਣ ਜਾਂਦਾ। ਪਰ ਜਦੋਂ ਫਿਰ ਪਰਮੇਸ਼ਰ ਕਹਿੰਦੇ ਨਦਰ ਕਰਕੇ ਉਹਦਾ ਗੁਰੂ ਦੇ ਨਾਲ ਮਿਲਾਪ ਕਰਾਉਂਦਾ, ਫੇਰ ਹੀ ਕਹਿੰਦੇ ਉਹ ਜੀਵਨ ਮੁਕਤ ਹੋ ਸਕਦਾ। ਰੂੜੋ ਕਹੋ ਨ ਕਹਿਆ ਜਾਈ, ਅਕਥ ਕਥੋ ਨਹਿ ਕੀਮਤ ਪਾਈ। ਕਹਿੰਦੇ ਮੇਰਾ ਸੁੰਦਰ ਪਰਮੇਸ਼ਰ, ਉਹਦੇ ਸਰੂਪ ਬਾਰੇ ਦੱਸਿਆ ਨਹੀਂ ਜਾ ਸਕਦਾ, ਉਹਦੀ ਕਹਿੰਦੇ ਕਥਾ ਕਥੀ ਨਹੀਂ ਜਾ ਸਕਦੀ, ਉਹਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ, ਉਹਦੇ ਗੁਣਾਂ ਦੀ ਕੀਮਤ ਨਹੀਂ ਪਾਈ ਜਾ ਸਕਦੀ, ਉਹ ਸੰਸਾਰ ਦੀ ਕਿਸੇ ਸ਼ੈ ਦੇ ਬਦਲੇ 'ਚ ਮੁੱਲ ਨਹੀਂ ਲਿਆ ਜਾ ਸਕਦਾ। ਸਭ ਦੁੱਖ ਤੇਰੇ ਸੂਖ ਰਜਾਈ, ਸਭ ਦੁੱਖ ਮੇਟੇ ਸਾਚੈ ਨਾਈ। ਕਹਿੰਦੇ ਜਿਹੜੇ ਜੀਵ ਤੇਰੀ ਰਜ਼ਾ ਵਿੱਚ ਚੱਲਦੇ ਨੇ, ਉਹਨਾਂ ਦੇ ਸਾਰੇ ਦੁੱਖ ਸੁੱਖ ਵਿੱਚ ਬਦਲ ਜਾਂਦੇ ਨੇ। ਤੇਰੇ ਨਾਮ ਜਪਣ ਦੇ ਨਾਲ ਸਾਰੇ ਦੁੱਖ ਖਤਮ ਹੋ ਜਾਂਦੇ ਨੇ। ਕਰ ਬਿਨ ਬਾਜਾ ਪਗ ਬਿਨ ਤਾਲਾ, ਜੇ ਸ਼ਬਦ ਬੁਝੇ ਤਾਂ ਸੱਚ ਨਿਹਾਲਾ। ਕਹਿੰਦੇ ਜਿਹੜੇ ਜੀਵ ਗੁਰੂ ਦੇ ਸ਼ਬਦ ਰਾਹੀਂ ਜੀਵਨ ਦੀ ਅਸਲੀਅਤ ਨੂੰ ਸਮਝ ਲੈਂਦੇ ਨੇ, ਉਹ ਸਦਾ ਨਿਹਾਲ ਰਹਿੰਦੇ ਨੇ, ਕਹਿੰਦੇ ਸਦਾ ਆਨੰਦ 'ਚ ਰਹਿੰਦੇ ਨੇ। ਉਹਨਾਂ ਲਈ ਤੇ ਕਹਿੰਦੇ ਇਸ ਤਰ੍ਹਾਂ ਹੋ ਜਾਂਦਾ ਜਿਵੇਂ ਹੱਥਾਂ ਤੋਂ ਬਿਨਾਂ ਵਾਜਾ ਵੱਜ ਰਿਹਾ ਹੋਵੇ ਤੇ ਪੈਰਾਂ ਤੋਂ ਬਿਨਾਂ ਤਾਲ ਪੂਰਿਆ ਜਾ ਰਿਹਾ ਹੋਵੇ, ਵੀ ਉਹਨਾਂ ਦੇ ਸਾਰੇ ਕੰਮ ਪਰਮਾਤਮਾ ਆਪ ਹੀ ਸਿੱਧੇ ਕਰਦਾ। ਅੰਤਰ ਸਾਚ ਸਭੇ ਸੁਖ ਨਾਲਾ, ਨਦਰ ਕਰੈ ਰਾਖੈ ਰਖਵਾਲਾ।
ਕਹਿੰਦੇ ਜਿਸ ਜੀਵ ਦੇ ਅੰਦਰ ਉਸ ਪਰਮਾਤਮਾ ਦਾ ਨਾਮ ਵਸ ਗਿਆ, ਉਹ ਸਦਾ ਕਹਿੰਦੇ ਸੁੱਖ ਰਹਿੰਦਾ। ਕਹਿੰਦੇ ਆਪੇ ਹੀ ਪਰਮੇਸ਼ਰ ਮਿਹਰ ਦੀ ਨਜ਼ਰ ਕਰਕੇ ਉਹਦਾ ਰਖਵਾਲਾ ਬਣਦਾ ਹੈ, ਜੋ ਪਰਮੇਸ਼ਰ ਦੀ ਸ਼ਰਨ ਵਿੱਚ ਆਉਂਦਾ ਹੈ। ਤ੍ਰਿਭਵਨ ਸੂਝੈ ਆਪ ਗਵਾਵੈ, ਬਾਣੀ ਬੂਝੈ ਸੱਚ ਸਮਾਵੈ। ਜਿਹੜੇ ਜੀਵ ਨੇ ਕਹਿੰਦੇ ਆਪਾ ਭਾਵ ਖਤਮ ਕਰ ਲਿਆ, ਪਰਮੇਸ਼ਰ 'ਚ ਉਹਦੀ ਲੀਨਤਾ ਹੋ ਗਈ, ਉਹ ਕਹਿੰਦੇ ਪਰਮੇਸ਼ਰ ਨੂੰ ਜਾਣ ਲੈਂਦਾ ਹੈ ਕਿ ਤਿੰਨਾਂ ਭਵਨਾਂ 'ਚ ਵਿਆਪਕ ਹੈ। ਉਹ ਬਾਣੀ ਦੇ ਰਾਹੀਂ ਸੱਚ ਵਿੱਚ ਸਮਾ ਜਾਂਦਾ ਹੈ। ਸ਼ਬਦ ਵਿਚਾਰੇ ਏਕ ਲਿਵ ਤਾਰਾ, ਨਾਨਕ ਧਨ ਸਵਾਰਨ ਹਾਰਾ। ਕਹਿੰਦੇ ਜਿਹੜੇ ਜੀਵ ਗੁਰੂ ਰਾਹੀਂ ਸ਼ਬਦ ਦੀ ਵਿਚਾਰ ਕਰਕੇ ਇੱਕ ਪਰਮਾਤਮਾ 'ਚ ਲਿਵ ਲਾਈ ਰੱਖਦੇ ਨੇ, ਉਹਨਾਂ ਦਾ ਆਤਮਿਕ ਜੀਵਨ ਨਾਨਕ ਜੀ ਕਹਿੰਦੇ ਨੇ ਉਹ ਪਰਮੇਸ਼ਰ ਆਪ ਹੀ ਸਵਾਰਨ ਵਾਲਾ ਹੈ। ਉਹ ਪਰਮੇਸ਼ਰ ਆਪ ਹੀ ਉਹਨਾਂ ਦਾ ਆਤਮਿਕ ਜੀਵਨ ਸੁੰਦਰ ਬਣਾ ਦਿੰਦਾ ਹੈ, ਜੀਵਨ ਆਨੰਦਮਈ ਬਣਾ ਦਿੰਦਾ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ।